没有五 ਕੜੂ ਹੈ ਤੁਹਾਡੇ ਵੱਲੋਂ ਜਿਹੜੀ ਪੜਿਆ ਗਿਆ ਜੀ ਕਿੰਨੇ ਮੋਟੇ ਸਭ ਇਹ ਮਾਨਯੋਗ ਐਕਸਾਪਟਿਆਲਾ ਸ਼੍ਰੀ ਵਰਨ ਸ਼ਰਮਾ ਜੀ ਆਈਪੀਐਸ ਐਸਪੀਡੀ ਸਾਹਿਬ ਐਸਪੀਸੀਟੀ ਸਾਹਿਬ ਤੇ ਡੀਐਫਸੀਟੀ ਵਨ ਸਾਹਿਬ ਸਤਿ ਸ਼੍ਰੀ ਅਕਾਲ ਜੀ ਤੇ ਹੋਰ ਅਸਾਂ ਦੇ ਸਤੰਤ ਦਰਦਵਕ ਪੰਜਾਬ ਸਰਕਾਰ ਵੱਲੋਂ ਕਲਾਈ ਕੀ ਮਹਿਮ ਦੁਦਰਾ ਸ਼ਹਿਰ ਤੋਂ ਅਤੇ ਹੋਰ ਸਸ਼ਕਸ਼ਣ ਮਾਪਕ ਮਾਜੋਗ ਐਸਐਸਪੀ ਰਾਜੀ ਦੇ ਦੰਦ ਮਾਪਕ ਗੋਸ਼ੀ ਲੋਕਾਂ ਨੂੰ ਫੜਨ ਵਾਸਤੇ ਜਾਂ ਗੈਰ ਕਾਨੂੰਨ ਕੰਮ ਕਰਦੇ ਨੇ ਉਹਨਾਂ ਨੂੰ ਫੜਨ ਵਾਸਤੇ ਅਸੀਂ ਰੂਟੀਨ ਦੀ ਗਸ਼ਤ ਜਾਂ ਨਾਕਾਬੰਦੀ ਕਰਦੇ ਆਂ ਮਿਤੀ 16 ਨੂੰ 2025 ਸ਼ਾਮ ਨੂੰ ਸਾਡੇ ਸਾਡੇ ਦੇ ਐਸੀਐਮ ਸ਼ੂਰ ਸਿੰਘ ਨੇ ਨਾਕਾਬੰਦੀ ਲਾਇਆ ਹੋਸੀ ਕਾਲਾ ਚੁੰਗੀ ਦੇ ਪੱਲੇ ਪਾਸੇ ਬਨਸੀਸ਼ਮਾਲ ਦੇ ਕੋਲ ਜਿੱਥੇ ਇੱਕ ਵਿਅਕਤੀ ਨੂੰ ਕਾਬੂ ਜੋ ਮੋਟਰਸਾਈਕਲ ਹਿਰਾਉਂਡ ਤੇ ਆ ਰਿਹਾ ਸੀ ਜਿਹਨ ਕੋ ਸਲੀਬਖਸ਼ ਬਾਵਾ ਨੂੰ ਇੰਦਾ ਪੁੱਛਦੇ ਨੇ ਤੇ ਉਹ ਮੋਟਰਸਾਈਕਲ ਚੋਰੀ ਦਾ ਪਾਇਆ ਗਿਆ ਉਹ ਮੋਟਰਸਾਈਕਲ ਮਿੱਤੀ ਪੋਛੇ ਜਣੀ 12 ਦਿਨ ਚੋਰੀ ਹੋਇਆ ਸੀਗਾ ਜਿਹਨੂੰ ਅਸੀਂ ਮਾਨਜੋਗ ਦਾਦਰ ਚ ਪੇਸ਼ ਕਰਕੇ ਉਹਦਾ ਰਿਵਾਰਡ ਹਲ ਕੀਤਾ ਗਿਆ ਸੀ ਜਿਸ ਦੀ ਨਿਸ਼ਾਨਦੇਹੀ ਤੇ ਅੱਜ ਸਾਡੇ ਸਾਹਮਣੇ ਕਮੰਡਰ ਐਸਐਮ ਸ਼ੂਰ ਸਿੰਘ ਨੇ ਸਵੇਦ ਪੁਲਿਸ ਪਾਰਟੀ ਦੇ ਉਹਦੀ ਪੁਸ਼ਟੀ ਦੇ ਆਧਾਰ ਤੇ ਤਿੰਨ ਮੋਟਰਸਾਈਕਲ ਰਿਕਵਰ ਕੀਤੇ ਨੇ ਜਿਹੜੇ ਕਿਨੇ ਦੂਜੇ ਨੰਬਰ 2 ਸਬਜਨਪੁਰਾ ਦਾ ਏਰੀਆ ਵਿੱਚੋਂ ਤੇ ਹੋਰ ਥਾਵਾਂ ਤੋਂ ਸ਼ਹਿਰ ਤੋਂ ਚੋਰੀ ਕੀਤੀ ਹੋਈ ਹੈ ਤੇ ਇਹਦਾ ਰਿਮਾਂਡ ਜੇ ਅਸੀਂ ਲਿਆ ਹੋਇਆ ਕਸ਼ਿਸ਼ ਕਿਸ਼ੇ ਤੂੰ ਜਾਰੀ ਆ ਇਹਦੇ ਬੈਕਗ੍ਰਾਉਂਡ ਦੀ ਗੱਲ ਕਰੀਏ ਕਿ ਤਾਂ ਪਹਿਲਾਂ ਵੀ ਇਹਦੇ ਚੋਰੀ ਦੇ ਕੇਸ ਤਾਂ ਆਉਣਗੇ ਬੱਸ ਇਹ ਉਹ ਵਰੀਫੀ ਕਰ ਰਹੇ ਆ ਵੀ ਇਹ ਕੱਲਾ ਚੋਰੀ ਕਰਦਾ ਸੀ ਜਾਂ ਇਹਦੇ ਇਹ ਕਿੰਨੇ ਮਗਰੋਂ ਪਹਿਲਾਂ ਦਰਜ ਲੈ ਤੇ ਇਹਨਾਂ ਦਾ ਕੋਣ-ਕੋਣ ਸੀਗਾ ਅੱਗੇ ਕਿਨੂੰ ਵੇਚਦਾ ਸੀ ਮੋਟਰਸਾਈਕਲ ਚੋਰੀ ਕਰਕੇ ਇਹਦੇ ਸਾਥੀਆਂ ਬਾਰੇ ਵੀ ਦਰਾਂ ਨੇ ਰਿਮਾਂਡ ਸਭ ਦੋਨਦਰ ਬਾੜਾ ਬੋਸਮਾਂਡ ਤੇ ਅਸੀਂ ਉਹਨਾਂ ਦਾ ਵਾਰੀ ਪੂਰੀ ਪੁਸ਼ਟੀ ਕਰਦੇ ਹਾਂ ਕਿ ਨਾ ਸਰ ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਆ ਆਪਣੇ ਏਰੀਆ ਦੇ ਚੋਰੀ ਹੋਏ ਨੇ ਸੀਗੇ ਜੀ ਹਾਂ ਜਿਹੜਾ ਇਹ ਕੋ ਪਹਿਲਾ ਮੋਟਰਸਾਈਕਲ ਫੜਿਆ ਸੀ ਉਹ ਕੱਲ ਪਰਸੇ ਚੋਰੀ ਹੋਇਆ 12 ਦਿਜੂ ਤੇ ਉਹ ਸ਼ਾਉ ਨੇ ਜ ਤੇ ਬਾਕੀ ਸਾਡੇ ਜਿਹੜੀ ਤੋਰੀ ਹੋਏ ਸਾਰੇ ਨਸ਼ੇ ਦਾਦੀ ਸੀਗਾ ਜੀ ਇਹ ਨਸ਼ੇਵਾਰੇ ਤੇ ਨੀਂਹ ਦਾ ਹੋਏ ਜੇ ਸਾਹਮਣੇ ਗੱਲ ਆ ਜੀ ਤੇ ਅਜੇ ਨਸ਼ੇਵਾਰੇ ਸਾਹਮਣੇ ਗੱਲ ਬਾਕੀ ਟੈਸਟ ਕਰਾਵਾਂਗੇ ਤੇ ਜੇ ਕੋਈ ਨਸ਼ੇ ਵਾਲੀ ਗੱਲ ਸਭ ਤਾਂ ਜੀ ਡਾਕਟਰ ਟੈਸਟ ਕਰਵਾ ਲਾਂਗੇ ਦਾ ਤੇ ਉਹਦੀ ਰਿਪੋਰਟ ਆਏਗੀ ਉਸ ਹਿਸਾਬ ਨਾਲ ਹੀ ਬੰਦੀ ਕਰਵਾਵਾਂਗੇ ਏਡੀ ਭੁਖੀ ਇਹ ਕਿਹੜਾ ਜਿਹੜਾ ਉਹਦੇ ਬਾਰੇ ਵੀ ਟੈਸਟ ਕੀ ਜੀ ਜਿਹੜੀ ਭੁਖੀ ਵਾਲਾ ਕੇਸ ਆ ਉਹ ਵੀ ਆਪਣੇ 16 ਤਰੀਕ ਨੂੰ ਮੈਂ ਉਹ ਜੋ ਐਸਾ ਸਭ ਡਾਲ ਦੇਣਾ ਤੰਤਬ ਕਰ ਮੈਂ ਆ ਖੁਦ ਰੁਟੀਨ ਕਰਤੀ ਸੀਗਾ ਜਿੱਥੇ ਇੱਕ ਔਰਤ ਨੂੰ ਬਣਾ ਛੋਟੀ ਨਦੀ ਦੇ ਬਾਸ ਕਾਬੂ ਕਰਕੇ ਉਹ ਉਹ ਕੱਲ੍ਹ ਚੁਕਿਆਰੀ ਸੀਰ ਤੇ ਆਪਣੇ ਚੜ੍ਹਿਆਂ ਦਾ ਸਾਲ ਚੁਕਿਆਰੀ ਜਿਹਨੂੰ ਛਕਦੇ ਹਾਦ ਤੇ ਕਾਨੂੰਨ ਤਾਕ ਐਕਪਰਲਾ ਐਡਜੈਕਟ ਉਹਦੀ ਪੁਸ਼ਸ਼ ਕੀਤੀ ਤੇ ਉਹ ਸਾਨੂੰ ਥੈਲੇ ਵਿੱਚੋਂ 5 ਕਿਲੋ 600 ਗ੍ਰਾਮ ਪੁਕੀਤਰ ਸਬਰਾਬ ਹੋਇਆ ਜਿਹਨੂੰ ਵੀ ਅਸੀਂ ਮਾਨਜੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਕੱਲ ਉਹਦਾ ਰਿਮਾਂਡ ਹੋਇਆ ਉਹਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕਰ ਰਹੇ ਹਾਂ ਤੇ ਉਹਨਾਂ ਦੇ ਕੋਲ ਪੁੱਛਸ਼ ਕਰ ਰਹੇ ਹਾਂ ਵੀ ਇਹ ਪੁਕੀਕਤੋਂ ਲੈ ਕੇ ਆਂਦੀ ਸੀ ਅੱਗੇ ਕਿਹਨੂੰ ਭੇਜਦੀ ਸੀ ਦੇਖਣਾ ਪਹਿਲੇ ਵੀ ਮਾਮਲੇ ਦਾ ਚਾਹ ਹਾਂ ਇਹ ਸੁਰਤ ਦੇ ਖਿਲਾਫ ਪਹਿਲਾਂ ਵੀ ਮਰਦ ਦਰਜਨੇ ਭੁਖੀ ਦੇ ਦਰਜਨੇ ਪਰਤੇ ਕੋਈ ਪਤਾ ਲੱਗਿਆ ਕਿ ਕਿੱਥੋਂ ਦੀ ਨਹੀਂ ਆਉਂਦੀ ਸੀ ਉਹੀ ਪੁੱਛੋਦਾਲ ਕਰ ਰਿਹਾ ਰਿਮਾਂਡੋ ਦਾ ਇਸ ਕਰਕੇ ਲਿਆ ਹੋਇਆ ਰਮਾਂਡ ਲੈ ਕੇ ਪੂਰੀ ਪੜਤਾਲ ਕਰਾਂਗੇ ਜਿੱਥੇ ਜਿਹੜਾ ਬੰਦਾ ਲੈ ਗਿਆ ਜਿੱਥੋਂ ਲੈ ਕੇ ਆਉਂਦੀ ਸੀ ਜਾਂ ਉਹ ਮੇਟਣੀ ਸੀ ਉਹਨਾਂ ਦੇ ਬੰਦੋਲੀ ਬੰਦੀ ਕੌਣ ਨਹੀਂ ਕਰੀ ਕਰਾਂਗੇ